ਛੋਟੇ ਵਪਾਰੀਆਂ ਨੂੰ ਲੈ ਕੇ ਜੋ ਪੰਜਾਬ ਸਰਕਾਰ ਨੇ ਫੈਸਲਾ ਲਿਆ ਹੈ, ਉਸ ਦੇ ਉੱਤੇ ਸਾਰੇ ਹੁਣ ਪੰਜਾਬੀ ਪੂਰਨ ਤੌਰ ਤੇ ਖੁਸ਼ ਨੇ ਤੇ ਇਹ ਇਤਿਹਾਸਿਕ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ ਹੈ, ਜਿਸ ਨੂੰ ਲੈ ਕੇ ਕਈ ਮੰਤਰੀਆਂ ਦੇ ਵੱਲੋਂ, ਵਪਾਰੀਆਂ ਦੇ ਵੱਲੋਂ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ। ਮਨਿੰਦਰ ਸਿੰਘ ਗਿਆਸਪੁਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਤੱਕ ਅਜਿਹਾ ਕੰਮ ਜਿਹੜਾ ਕਿ ਪੰਜਾਬ ਸਰਕਾਰ ਨੇ ਜੋ ਕਰਿਆ ਹੈ, ਕਿਸੇ ਵੀ ਸਰਕਾਰ ਦੇ ਵੱਲੋਂ ਨਹੀਂ ਕੀਤਾ ਗਿਆ। ਛੋਟੇ ਵਪਾਰੀਆਂ ਦੀ ਗੱਲ ਹੁਣ ਪੰਜਾਬ ਸਰਕਾਰ ਦੇ ਵੱਲੋਂ ਚੱਕੀ ਗਈ ਹੈ। ਦੁਕਾਨਦਾਰਾਂ ਦੇ ਹੱਕ ਦੇ ਵਿੱਚ ਪੰਜਾਬ ਸਰਕਾਰ ਆਈ ਹੈ ਤੇ ਹੁਣ ਛੋਟੇ ਵਪਾਰੀ ਜੋ ਲਗਾਤਾਰ ਓਵਰ ਟਾਈਮ ਲਗਾ ਰਹੇ ਸੀ, ਹੁਣ ਉਹਨਾਂ ਦੀ ਵੀ ਦੁੱਗਣੀ ਤਨਖਾਹ ਜਿਹੜੀ ਕਿ ਪੰਜਾਬ ਸਰਕਾਰ ਦੇ ਵੱਲੋਂ ਵਾਧੇ ਦੇ ਵਿੱਚ ਗੱਲ ਕੀਤੀ ਗਈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵੀਹ ਹੈਲਪਰ ਰੱਖੇ ਜਾਣਗੇ ਤੇ ਜੇਕਰ ਵੀਹ ਤੋਂ ਜ਼ਿਆਦਾ ਹੈਲਪਰ ਰੱਖੇ ਜਾਂਦੇ ਨੇ ਤਾਂ ਉਸ ਦੀ ਰਜਿਸਟ੍ਰੇਸ਼ਨ ਹੋਵੇਗੀ। ਤੇ ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦਾ ਲਗਾਤਾਰ ਧੰਨਵਾਦ ਹੈ ਜਿਹੜਾ ਕਿ ਕੀਤਾ ਜਾ ਰਿਹਾ। ਹੋਰ ਕੀ ਕਹਿਣਾ ਗਿਆਸਪੁਰਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਵਪਾਰੀਆਂ ਨੂੰ ਬਹੁਤ ਵੱਡੀ ਰਾਹਤ ਦਿੱਤੀ ਆ। ਨਹੀਂ ਤਾਂ ਸਾਡੇ ਜਿਹੜੇ ਸਤਿਕਾਰਯੋਗ ਵਪਾਰੀ ਭਰਾ, ਇਹਨਾਂ ਨੂੰ ਇੰਸਪੈਕਟਰ ਆ ਕੇ ਪਰੇਸ਼ਾਨ ਕਰਦੇ ਸੀ ਲੇਬਰ ਦੇ ਸੰਬੰਧੀ। ਹੁਣ ਸਰਕਾਰ ਨੇ ਅੱਜ ਕੈਬਨਿਟ ਦੇ ਵਿੱਚ ਇੱਕ ਇਤਿਹਾਸਕ ਫੈਸਲਾ ਕੀਤਾ। ਇਸ ਇਤਿਹਾਸਕ ਫੈਸਲੇ ਦੇ ਤਹਿਤ ਜਿਹੜੇ ਛੋਟੇ ਦੁਕਾਨਦਾਰ ਕੋਲੇ, ਛੋਟੇ ਵਪਾਰੀ ਕੋਲੇ, ਜਿਹੜੇ ਆਪਣੇ ਘਰਾਂ ਦੇ ਵਿੱਚ ਛੋਟਾ-ਮੋਟਾ ਕੰਮ ਕਰਦੇ ਆ, ਜਿਨ੍ਹਾਂ ਦੇ ਕੋਲ ਵੀਹ ਤੋਂ ਘੱਟ ਕਰਮਚਾਰੀ ਨੇ, ਉਹਨਾਂ ਨੂੰ ਕੋਈ ਵੀ ਇੰਸਪੈਕਟਰ ਆ ਕੇ ਪਰੇਸ਼ਾਨ ਨਹੀਂ ਕਰੇਗਾ, ਆ ਕੇ ਤੰਗ ਨਹੀਂ ਕਰੇਗਾ। ਸਿਰਫ ਛੇ ਮਹੀਨਿਆਂ ਦੇ ਵਿੱਚ ਇੱਕ ਵਾਰ ਉਹਨਾਂ ਨੂੰ ਡਿਕਲੇਰੇਸ਼ਨ ਦੇਣੀ ਆ ਤੇ ਉਹਨਾਂ ਦੀ ਦੁਕਾਨ ਦੇ ਉੱਤੇ, ਉਹਨਾਂ ਦੀ ਫੈਕਟਰੀ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਰੇਡ ਜਿਹੜੀ ਆ ਉਹ ਲੇਬਰ ਡਿਪਾਰਟਮੈਂਟ ਵੱਲੋਂ ਨਹੀਂ ਕੀਤੀ ਜਾਵੇਗੀ। ਇਸ ਤੋਂ ਇਲਾਵਾ ਜਿਹੜੇ ਸਾਡੇ ਸਤਿਕਾਰਯੋਗ ਵੱਡੇ ਵਪਾਰੀ ਨੇ, ਜਿਨ੍ਹਾਂ ਦੇ ਕੋਲੇ ਵੀਹ ਤੋਂ ਜ਼ਿਆਦਾ EMPLOYEE ਨੇ, ਉਹਨਾਂ ਨੂੰ ਰਜਿਸਟ੍ਰੇਸ਼ਨ ਦੇ ਲਈ ਇੱਕ ਸਿੰਪਲ ਐਪਲੀਕੇਸ਼ਨ ਦੇਣੀ ਪਏਗੀ। ਉਹ ਜਿਹੜੀ ਆ ਚੌਵੀ ਘੰਟਿਆਂ ਦੇ ਵਿੱਚ ਉਹ ਮਨਜ਼ੂਰ ਕਰਨੀ ਪਏਗੀ। ਅਗਰ ਕੋਈ ਉਹਦੇ ਚ ਆਬਜੈਕਸ਼ਨ ਆ ਤਾਂ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਉਹ ਸਾਨੂੰ ਦੱਸਣਾ ਪਏਗਾ। ਅਗਰ ਕੋਈ ਡਿਪਾਰਟਮੈਂਟ ਵੱਲੋਂ ਕੋਈ ਹੁੰਗਾਰਾ ਨਹੀਂ ਦਿੱਤਾ ਜਾਂਦਾ ਜਾਂ ਨਹੀਂ ਦੱਸਿਆ ਜਾਂਦਾ, ਤਾਂ ਉਹ ਜਿਹੜੀ ਉਹਨਾਂ ਦੀ ਅਰਜ਼ੀ ਆ ਉਹ ਮਨਜ਼ੂਰ ਹੋਈ ਸਮਝੀ ਜਾਊਗੀ। ਇਹਦਾ ਮਤਲਬ ਵੀ ਬਹੁਤ ਵੱਡੀ ਰਾਹਤ ਸਾਡੇ ਜਿਹੜੇ ਵੱਡੇ ਵਪਾਰੀ ਨੇ ਉਹਨਾਂ ਨੂੰ ਦਿੱਤੀ ਆ, ਜਿਹੜੇ ਛੋਟੇ ਵਪਾਰੀ ਨੇ ਉਹਨਾਂ ਨੂੰ ਦਿੱਤੀ। ਇਸ ਤੋਂ ਇਲਾਵਾ ਜਿਹੜੇ ਸਾਡੇ ਮਜ਼ਦੂਰ ਵਰਗ ਦੇ ਨਾਲ ਸੰਬੰਧਿਤ ਸਾਡੇ ਸਤਿਕਾਰਯੋਗ ਵੀਰ ਨੇ, ਜਿਹੜੇ ਕਿ ਇਹਨਾਂ ਫੈਕਟਰੀਆਂ ਦੇ ਵਿੱਚ ਲੇਬਰ ਦਾ ਕੰਮ ਕਰਦੇ ਆ, ਉਹਨਾਂ ਨੂੰ ਜਿਹੜੀ ਉਹਨਾਂ ਦਾ ਜਿਹੜਾ ਓਵਰ ਟਾਈਮ ਸੀ, ਓਵਰ ਟਾਈਮ ਅੱਗੇ ਸੀਗਾ ਚੁਰੰਜਾ ਘੰਟੇ, ਹੁਣ ਉਹ ਚੁਰੰਜਾ ਘੰਟੇ ਤੋਂ ਸਰਕਾਰ ਨੇ ਵਧਾ ਕੇ ਉਹਨਾਂ ਨੂੰ ਬੜੀ ਵੱਡੀ ਇੱਕ ਰਾਹਤ ਦਿੱਤੀ ਆ। ਨੌ ਘੰਟੇ ਦਿਨ ਦੇ ਉਹ ਕੰਮ ਕਰ ਸਕਦੇ ਆ, ਜਿਹਦੀ ਕਿ ਉਹਨਾਂ ਨੂੰ ਡਬਲ ਤਨਖਾਹ ਮਿਲੇਗੀ। ਇਹ ਸਰਕਾਰ ਨੇ ਸਾਡੇ ਸਤਿਕਾਰਯੋਗ ਵਪਾਰੀ ਭਰਾ, ਸਾਡੇ ਸਤਿਕਾਰਯੋਗ ਵੱਡੇ ਵਪਾਰੀ, ਸਾਡੇ ਸਤਿਕਾਰਯੋਗ ਮਜ਼ਦੂਰ, ਉਹਨਾਂ ਤਿੰਨਾਂ ਕਲਾਸਾਂ ਦਾ ਜਿਹੜਾ ਅੱਜ ਬਹੁਤ ਵੱਡੇ ਲੰਬੇ ਸਮੇਂ ਤੋਂ ਇਹਨਾਂ ਦੀ ਮੰਗ ਸੀ, ਇਸ ਵਰਗ ਦੀ ਮੰਗ ਸੀ, ਉਸ ਮੰਗ ਨੂੰ ਪੂਰਾ ਕੀਤਾ। ਅਸੀਂ ਸਾਰੇ ਜਾਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦਾ ਬਹੁਤ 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 ਧੰਨਵਾਦ ਕਰਦੇ ਹਾਂ।